ਬੀਤੇ ਕੱਲ ਦੇਸ਼ ਦੇ ਵਿੱਚ ਇੱਕ ਵਾਰ ਫਿਰ ਮੌਕ ਡਰਿੱਲ ਕਰਵਾਈ ਗਈ ਤਾਂ ਜੋ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ। ਜਿੱਥੇ ਲੋਕਾਂ ਨੇ ਇਸ ਦਾ ਪਾਲਣ ਕੀਤਾ, ਉੱਥੇ ਹੀ ਕੁਝ ਲੋਕਾਂ ਨੇ ਅਣਗਹਿਲੀਆਂ ਵੀ ਕੀਤੀਆਂ ਨੇ ਤੇ ਨਿਯਮਾਂ ਦੀਆਂ ਧੱਜੀਆਂ ਵੀ ਉਡਾਈਆਂ ਨੇ। ਦਰਅਸਲ ਗ੍ਰਹਿ ਮੰਤਰਾਲੇ ਦੇ ਦਿਸ਼ਾ ਨਿਰਦੇਸ਼ ਸੀ, ਉਹਨਾਂ ਦੇ ਅਨੁਸਾਰ ਜੰਮੂ ਕਸ਼ਮੀਰ, ਪੰਜਾਬ, ਰਾਜਸਥਾਨ, ਗੁਜਰਾਤ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਆਪਰੇਸ਼ਨ ਸ਼ੀਲਡ ਨਾਮਕ ਇੱਕ civil defence ਅਭਿਆਸ ਕੀਤਾ ਗਿਆ। ਇਹ ਜਿਹੜੀ mock drill ਸੀ, ਉਹ ਸੰਭਾਵੀ ਯੁੱਧ ਜਾਂ ਆਫਤ ਦੀ ਸਥਿਤੀ ਦੇ ਵਿੱਚ civil defence ਦੀ ਤਿਆਰੀ ਦੀ ਜਾਂਚ ਕਰਨ ਲਈ ਕੀਤੀ ਜਾ ਰਹੀ ਸੀ। Mock drill ਦੇ ਤਹਿਤ civil defence ਵਾਰਡਨ, ਸਥਾਨਕ ਪ੍ਰਸ਼ਾਸਨ ਕਰਮਚਾਰੀ, ਉਹਦੇ ਨਾਲ ਨਾਲ ਐਨਸੀਸੀ, ਐਨਐਸਐਸ ਤੇ ਐਨਵਾਈਕੇਐਸ, ਭਾਰਤ ਸਕਾਊਟਸ ਦੇ ਨਾਲ ਨਾਲ ਹੋਰ ਗਾਈਡ ਵਰਗੇ ਜਿਹੜੇ ਨੌਜਵਾਨ ਵਲੰਟੀਅਰ ਨੇ, ਉਹਨਾਂ ਨੂੰ ਸੇਵਾਵਾਂ ਦਰਸਾਉਣ ਦੇ ਲਈ ਜਾਂ ਫਿਰ ਉਹਨਾਂ ਤੋਂ ਸੇਵਾਵਾਂ ਲੈਣ ਦੇ ਲਈ ਉਹਨਾਂ ਨੂੰ ਸਿਖਲਾਈ ਦੇਣ ਦਾ ਇੱਕ ਢੰਗ ਸੀ, ਤੇ ਜੇ ਉਹ ਸਮਾਂ ਇਹੋ ਜਿਹਾ ਕੋਈ ਆ ਜਾਵੇ ਐਮਰਜੈਂਸੀ ਵਾਲਾ, ਤਾਂ ਉਹਦੇ ਵਿੱਚ ਵੱਖ-ਵੱਖ ਕੰਮਾਂ ਦੇ ਵਿੱਚ ਸਿਵਲ ਪ੍ਰਸ਼ਾਸਨ ਦੀ ਉਹ ਮਦਦ ਕਰ ਸਕਣ ਤੇ ਆਮ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ। ਜੰਮੂ ਕਸ਼ਮੀਰ ਦੇ ਸ਼੍ਰੀਨਗਰ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਇਹ mock drill ਕੀਤੀ ਗਈ ਤੇ ਇਸੇ ਦੌਰਾਨ ਇਹ ਅਭਿਆਸ ਅੰਮ੍ਰਿਤਸਰ, ਪੰਜਾਬ ਦੇ ਵਿੱਚ ਵੀ ਕੀਤਾ ਗਿਆ। ਅੰਮ੍ਰਿਤਸਰ ਦੇ ਕਮਾਂਡੈਂਟ ਜਸਕਰਨ ਸਿੰਘ ਨੇ ਇੱਕ ਦੇ ਲਈ ਕਿਹਾ ਕਿ mock drill ਦਾ ਉਦੇਸ਼ ਇਹ ਸਮੀਖਿਆ ਕਰਨਾ ਹੈ ਕਿ ਸਾਰੇ civil defence ਵਿਭਾਗ ਜਿਹੜੇ ਨੇ ਉਹ ਇੱਕ ਦੂਜੇ ਦੇ ਨਾਲ ਕਿਵੇਂ ਤਾਲਮੇਲ ਰੱਖ ਸਕਦੇ ਨੇ, ਇਸ ਨੂੰ ਦਰਸਾਉਣਾ। ਤੇ ਨਾਲ ਕਹਿੰਦੇ ਬਹੁਤ ਸਾਰੇ ਜਿਹੜੇ ਜ਼ਿਲ੍ਹੇ ਨੇ ਉਹ ਵਧੇਰੇ ਜੋਖਮ ਦੇ ਵਿੱਚ ਨੇ ਕਿਉਂਕਿ ਉਹ pakistan ਦੀ ਸਰਹੱਦ ਦੇ ਨਾਲ ਲੱਗਦੇ ਨੇ, ਜਿਵੇਂ ਕਿ ਅੰਮ੍ਰਿਤਸਰ, ਪਠਾਨਕੋਟ, ਤਰਨਤਾਰਨ, ਗੁਰਦਾਸਪੁਰ, ਫਿਰੋਜ਼ਪੁਰ ਤੇ ਫਾਜ਼ਿਲਕਾ। ਇਹ ਅਜਿਹੇ ਸੂਬੇ ਨੇ ਜਿਹੜੇ ਕਿ pakistan ਦੇ ਨਾਲ ਇਹਨਾਂ ਦੀ ਸਰਹੱਦ ਲੱਗਦੀ ਹੈ। ਤਾਂ ਅਜਿਹੇ ਦੇ ਵਿੱਚ mock drill ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਜੰਗ ਵਰਗੀ ਸਥਿਤੀ ਦੇ ਦੌਰਾਨ ਵੱਧ ਤੋਂ ਵੱਧ ਪ੍ਰਸ਼ਾਸਨ ਕਾਰਜਸ਼ੀਲ ਰਹੇ। ਤੇ ਇਸ ਤੋਂ ਇਲਾਵਾ ਇਹ ਜਿਹੜਾ ਅਭਿਆਸ ਕੀਤਾ ਗਿਆ ਉਹ ਇਸ ਲਈ ਸੀ ਕਿ ਹਵਾਈ ਹਮਲਿਆਂ ਦੇ ਨਾਲ ਨਾਲ ਜਿਹੜੇ ਡਰੋਨ ਹਮਲੇ ਨੇ ਉਹਨਾਂ ਦੇ ਦੌਰਾਨ ਘਰਾਂ ਦੇ ਵਿੱਚ ਤੋਂ ਲੋਕ ਜਿਹੜੇ ਨੇ ਸੁਰੱਖਿਅਤ ਕਿਵੇਂ ਰਹਿਣਾ, ਬਲੈਕ ਆਊਟ ਦੇ ਦੌਰਾਨ ਆਪਣੇ ਆਪ ਨੂੰ ਸੁਰੱਖਿਅਤ ਕਿਵੇਂ ਰੱਖਣਾ, ਇਹ ਖਾਸ ਤੌਰ ਤੇ ਆਪਰੇਸ਼ਨ ਸ਼ੀਲਡ ਦਾ ਮਕਸਦ ਸੀ। ਬੇਸ਼ੱਕ ਸਰਕਾਰ ਐਮਰਜੈਂਸੀ ਸਮੇਂ ਦੇ ਦੌਰਾਨ ਆਪਣੇ ਨਾਗਰਿਕਾਂ ਨੂੰ ਸੁਰੱਖਿਅਤ ਰੱਖਣ ਦੇ ਲਈ ਅਜਿਹੇ ਅਭਿਆਸ ਚਲਾ ਵੀ ਰਹੀ ਹੈ, ਪਰ ਕੁਝ ਲਾਪਰਵਾਹ ਲੋਕ ਵੀ ਨੇ ਜਿਹੜੇ ਇਸ ਦੀ ਪਾਲਣਾ ਕਰਨ ਦੀ ਬਜਾਏ ਇਹਨਾਂ ਨਿਯਮਾਂ ਦੀ ਉਲੰਘਣਾ ਵੀ ਕਰਦੇ ਨੇ ਤੇ ਉਹਨਾਂ ਨੂੰ ਕਿਸੇ ਚੀਜ਼ ਤੇ ਕਿਸੇ ਦਾ ਵੀ ਚਿੰਤਾ ਨਹੀਂ ਹੁੰਦੀ। ਜੇ ਉਲੰਘਣਾ ਦੀ ਗੱਲ ਕਰੀਏ ਤਾਂ ਕਈ ਥਾਵਾਂ ਤੋਂ ਅਜਿਹੇ ਮਾਮਲੇ ਸਾਹਮਣੇ ਆਏ ਜਿੱਥੇ ਲੋਕਾਂ ਨੇ ਇਹਨਾਂ ਨਿਯਮਾਂ ਦੀ ਪਰਵਾਹ ਨਹੀਂ ਕੀਤੀ ਤੇ ਆਪਣੀ ਮੌਜ ਮਸਤੀ ਦੇ ਵਿੱਚ ਹੀ ਲੱਗੇ ਰਹੇ। ਜ਼ਿਲ੍ਹਾ ਪ੍ਰਸ਼ਾਸਨ ਨੇ ਇਹ ਬਲੈਕਆਊਟ ਡਰਿੱਲ ਇਸ ਲਈ ਆਯੋਜਿਤ ਕੀਤੀ ਸੀ ਤਾਂ ਜੋ ਸ਼ਹਿਰ ਦੇ ਵਸਨੀਕਾਂ ਨੂੰ ਕਿਸੇ ਵੀ ਅਣਸੁਖਾਵੀਂ ਘਟਨਾ, ਜਿਵੇਂ ਕਿ ਹਵਾਈ ਹਮਲਾ ਹੋਵੇ ਜਾਂ ਫਿਰ ਹੋਰ ਆਫਤਾਂ, ਉਹਦੇ ਦੇ ਦੌਰਾਨ ਜਿਹੜਾ ਸੁਰੱਖਿਆ ਪ੍ਰੋਟੋਕੋਲ ਹੈ ਉਹਦਾ ਅਭਿਆਸ ਕਰਵਾਇਆ ਜਾ ਸਕੇ ਕਿ ਆਪਣੇ ਆਪ ਨੂੰ ਸੁਰੱਖਿਅਤ ਕਿਵੇਂ ਰੱਖਣਾ। ਤਾਂ ਹੁਕਮਾਂ ਦੇ ਅਨੁਸਾਰ ਇਹ ਸਾਰਾ ਸੀ, ਸਾਰੇ ਨਾਗਰਿਕਾਂ ਨੂੰ ਆਪਣੇ ਘਰਾਂ ਤੇ ਅਦਾਰਿਆਂ ਦੀਆਂ ਸਾਰੀਆਂ ਕਿਸਮ ਦੀਆਂ ਲਾਈਟਾਂ ਬੰਦ ਰੱਖਣ ਦੇ ਲਈ ਉਹਦੇ ਵਿੱਚ ਕਿਹਾ ਗਿਆ ਸੀ। ਤੇ ਇਸ ਦਾ ਉਦੇਸ਼ ਸ਼ਹਿਰ ਨੂੰ ਹਨੇਰੇ ਵਿੱਚ ਰੱਖ ਕੇ ਜਿਹੜਾ ਸੰਭਾਵਿਤ ਖਤਰੇ ਨੇ ਉਹਨਾਂ ਤੋਂ ਬਚਾਉਣ ਦਾ ਅਭਿਆਸ ਕਰਨਾ ਸੀ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਕਿਸੇ ਵੀ ਐਮਰਜੈਂਸੀ ਹਾਲਾਤ ਦੇ ਨਾਲ ਨਜਿੱਠਣ ਦੇ ਲਈ ਇਹ ਤਿਆਰੀ ਕਰਵਾਈ ਜਾ ਰਹੀ ਸੀ ਤੇ ਉਸੇ ਤਹਿਤ ਬੀਤੀ ਰਾਤ ਅਲੱਗ-ਅਲੱਗ ਥਾਵਾਂ ਦੇ ਵਿੱਚ, ਅਲੱਗ-ਅਲੱਗ ਸ਼ਹਿਰਾਂ ਵਿੱਚ ਸਮੇਂ ਅਲੱਗ-ਅਲੱਗ ਸਮੇਂ ਦੇ ਵਿੱਚ ਇਹ ਬਲੈਕ ਆਊਟ ਕਰਨ ਦੇ ਹੁਕਮ ਦਿੱਤੇ ਗਏ ਸੀ। ਹਾਲਾਂਕਿ ਸ਼ਹਿਰ ਦੇ ਜ਼ਿਆਦਾਤਰ ਲੋਕਾਂ ਨੇ ਇਹਨਾਂ ਹੁਕਮਾਂ ਦੀ ਪਾਲਣਾ ਕੀਤੀ ਹੈ, ਪਰ ਬਹੁਤ ਸਾਰੇ ਲਾਪਰਵਾਹ ਲੋਕ ਵੀ ਨੇ ਜਿਹੜੇ ਕਿ ਆਪਣੀ ਲਾਈਟਿੰਗ ਉਹਨਾਂ ਨੇ ਬੰਦ ਨਹੀਂ ਕੀਤੀ ਤੇ ਜਗਾ ਕੇ ਰੱਖੀ, ਬਲੈਕ ਆਊਟ ਦੇ ਨਿਯਮਾਂ ਦੀ ਉਲੰਘਣਾ ਵੀ ਕੀਤੀ। ਤੇ ਜਾਣਕਾਰਾਂ ਦਾ ਮੰਨਣਾ ਇਹ ਹੈ ਕਿ ਜੇਕਰ ਭਵਿੱਖ ਦੇ ਵਿੱਚ ਕਿਸੇ ਵੀ ਕਿਸਮ ਦੀ ਐਮਰਜੈਂਸੀ ਦੀ ਹਾਲਾਤ ਆਉਂਦੀ ਹੈ ਤਾਂ ਫਿਰ ਬਲੈਕ ਆਊਟ ਕਰਨਾ ਪੈਂਦਾ, ਤਾਂ ਅਜਿਹੇ ਫਿਰ ਜਿਹੜੇ ਲਾਪਰਵਾਹ ਲੋਕ ਨੇ ਉਹ ਸਾਰੇ ਸ਼ਹਿਰ ਨੂੰ ਖਤਰੇ ਦੇ ਵਿੱਚ ਪਾ ਸਕਦੇ ਨੇ। ਹਾਲਾਂਕਿ ਜਦੋਂ ਸ਼ਹਿਰ ਦੇ ਵਿੱਚ ਬਲੈਕ ਆਊਟ ਸ਼ੁਰੂ ਹੋਇਆ ਤਾਂ ਇਹ ਦੇਖਿਆ ਗਿਆ ਕਿ ਕਈ ਘਰਾਂ, ਦੁਕਾਨਾਂ ਤੇ ਹੋਰ ਥਾਵਾਂ ਦੇ ਉੱਤੇ ਲਾਈਟਾਂ ਜਗਦੀਆਂ ਰਹੀਆਂ ਤੇ ਲੋਕਾਂ ਨੇ ਉਸ ਚੀਜ਼ ਦੀ ਜਿਹੜਾ ਬਲੈਕ ਆਊਟ ਦੇ ਨਿਯਮ ਸੀ ਉਹਨਾਂ ਦੀ ਪਰਵਾਹ ਨਹੀਂ ਕੀਤੀ ਤੇ ਇਹਨਾਂ ਲਾਪਰਵਾਹ ਲੋਕਾਂ ਨੇ ਨਾ ਤਾਂ ਸਿਰਫ ਪ੍ਰਸ਼ਾਸਨ ਦੇ ਹੁਕਮਾਂ ਦੀ ਉਲੰਘਣਾ ਕੀਤੀ, ਬਲਕਿ ਇੱਕ ਤਰ੍ਹਾਂ ਨਾਲ ਸੁਰੱਖਿਆ ਅਭਿਆਸ ਦੀ ਗੰਭੀਰਤਾ ਨੂੰ ਸਮਝਿਆ ਹੀ ਨਹੀਂ ਜਾਂ ਫਿਰ ਘੱਟ ਸਮਝਿਆ। ਪ੍ਰਤੱਖਦਰਸ਼ੀਆਂ ਦੇ ਅਨੁਸਾਰ ਇਹ ਹੈ ਕਿ ਕੁਝ ਇਲਾਕਿਆਂ ਦੇ ਵਿੱਚ ਤਾਂ ਅਜਿਹਾ ਲੱਗ ਰਿਹਾ ਸੀ ਜਿਵੇਂ ਬਲੈਕ ਆਊਟ ਹੋਇਆ ਹੀ ਨਾ ਹੋਵੇ, ਕਿਉਂਕਿ ਕਈ ਇਮਾਰਤਾਂ ਰੋਸ਼ਨੀ ਨਾਲ ਜਗਮਗਾ ਰਹੀਆਂ ਸੀ। ਇਸ ਸੰਬੰਧੀ ਜਦੋਂ ਡਿਪਟੀ ਕਮਿਸ਼ਨਰਜ਼ ਦੇ ਨਾਲ ਪੰਜਾਬ ਦੇ ਜ਼ਿਲ੍ਹਾ ਜ਼ਿਲ੍ਹਿਆਂ 'ਚ ਹੋਈ, ਉੱਥੇ ਡਿਪਟੀ ਕਮਿਸ਼ਨਰ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਅਜਿਹੀਆਂ ਘਟਨਾਵਾਂ ਉੱਤੇ ਚਿੰਤਾ ਜ਼ਾਹਰ ਕੀਤੀ ਹੈ, ਕਿਉਂਕਿ ਇਹ ਇੱਕ ਗੰਭੀਰ ਮਾਮਲਾ ਹੈ ਤੇ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਜਾਰੀ ਕੀਤੇ ਗਏ ਹੁਕਮ ਨੇ ਉਹਨਾਂ ਸਾਰਿਆਂ ਦੀ ਉਹਨਾਂ ਨੇ ਕਿਹਾ ਕਿ ਨਾਗਰਿਕਾਂ ਨੂੰ ਪਾਲਣਾ ਕਰਨੀ ਚਾਹੀਦੀ ਹੈ। ਪਰ ਇਸ ਸੰਬੰਧੀ ਕਹਿੰਦੇ ਜਾਂਚ ਕਰਾਉਣ ਦੇ ਉੱਤੇ ਉਹਨਾਂ ਨੇ ਭਰੋਸਾ ਦਿੱਤਾ ਕਿ ਜਿਨ੍ਹਾਂ ਨੇ ਇੱਕ ਉਲੰਘਣਾ ਕੀਤੀ ਹੈ ਉਹਨਾਂ ਵਾਸਤੇ ਜਾਂਚ ਕੀਤੀ ਜਾਏਗੀ, ਤਾਂ ਜੋ ਅੱਗੇ ਤੋਂ ਯਕੀਨੀ ਬਣਾਇਆ ਜਾ ਸਕੇ ਕਿ ਭਵਿੱਖ ਦੇ ਵਿੱਚ ਜੇ ਕੋਈ ਅਜਿਹਾ ਬਲੈਕ ਆਊਟ ਹੁੰਦਾ ਤਾਂ ਉਹਦੇ ਹੁਕਮਾਂ ਦੀ ਸਖਤੀ ਨਾਲ ਪਾਲਣਾ ਕੀਤੀ ਜਾ ਸਕੇ।